ਤੁਹਾਡਾ?
ਮੇਰਾ ਨਾਮ ਵਿਕਾਸ ਅੱਗੜ ਹੈ ਜੀ।
ਵਿਕਾਸ ਜੀ, ਕੀ ਮਾਮਲਾ ਕੀ ਹੋਇਆ ਜੀ?
ਮੇਰੀ ਬੇਟੀ ਦੀ ਰਿੰਗ ਸੈਰਾਮਨੀ ਸੀਗੀ ਜੀ 29 ਨਵੰਬਰ ਦੀ, ਐਂਟੀਲੀਆ ਇਨ ਗਿੱਲ ਰੋਡ ਦੇ ਉੱਤੇ।
ਓਕੇ।
ਅਤੇ ਅਸੀਂ ਉੱਥੇ ਫੰਕਸ਼ਨ 'ਚ, ਮਤਲਬ ਮੇਰੇ ਵੱਲੋਂ ਫੰਕਸ਼ਨ ਸੀਗਾ ਅਤੇ ਸਾਡਾ ਉੱਥੇ ਪਰਸ ਚੋਰੀ ਹੋ ਗਿਆ।
ਜੀ। ਓਕੇ, ਕੀ ਸੀਗਾ ਕੀ ਸਰ ਉਹਦੇ 'ਚ?
ਪਰਸ ਦੇ ਵਿੱਚ ਜੀ ਕੈਸ਼ ਸੀਗਾ, ਜੁਐਲਰੀ ਸੀਗੀ ਜੀ ਅਤੇ ਆਈਫੋਨ ਸੀਗਾ ਜੀ।
ਜੀ। ਓਕੇ।
ਹਾਂਜੀ।
ਕਿੰਨੇ ਕੁ ਅਮਾਊਂਟ ਹੋਏਗੀ
ਲਗਭਗ ਹੋਏਗੀ ਜੀ 4 ਕੁ ਲੱਖ ਰੁਪਏ ਦੇ ਕੋਲ ਦੀ ਅਮਾਊਂਟ ਹੋਏਗੀ, ਟੋਟਲ ਅਮਾਊਂਟ ਸਾਰੀ ਮਿਲਾ ਕੇ ਹੋਏਗੀ ਲਗਭਗ।
ਮਤਲਬ ਟੋਟਲ? 4, 4.5 ਲੱਖ ਦੇ।
ਹਾਂਜੀ, 4 4.5 ਲੱਖ ਰੁਪਏ ਹੋਏਗੀ ਸਾਰੀ ਅਮਾਊਂਟ ਸਾਡੀ ਜੀ।
ਓਕੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਦੋਂ ਦੀ ਘਟਨਾ ਇਹ?
ਇਹ 29 ਨਵੰਬਰ ਦੀ ਜੀ ਰਾਤ ਦੀ ਘਟਨਾ ਜੀ, 29 ਨਵੰਬਰ ਰਾਤ ਦਾ ਫੰਕਸ਼ਨ ਸੀ ਐਂਟੀਲੀਆ ਇਨ ਗਿੱਲ ਰੋਡ 'ਤੇ ਜਿਹੜਾ ਹੈਗਾ।
5 ਦਿਨ ਹੋ ਗਏ ਤੇ ਤੁਸੀਂ ਕਹਿ ਰਹੇ ਹੋ ਕਾਰਵਾਈ ਵਗੈਰਾ ਕੀ ਹੋਇਆ?
ਨਹੀਂ, ਕੋਈ ਨਹੀਂ ਹੋਈ ਜੀ ਕਾਰਵਾਈ, ਕੁਛ ਨਹੀਂ ਹੋਈ, ਕੁਛ ਨਹੀਂ।
ਓਕੇ, ਕੰਪਲੇਂਟ ਵਗੈਰਾ ਕਰਾਈ ਸੀ ਤੁਸੀਂ?
ਹਾਂਜੀ, ਹੋਟਲ ਵਾਲੇ ਨੂੰ ਕਿਹਾ ਸੀਗਾ ਜੀ, ਉਹ ਕਹਿ ਰਹੇ ਜੀ ਅਸੀਂ ਕਰ ਦਿੰਦੇ ਹਾਂ ਜੀ, ਲੇਕਿਨ ਹਜੇ ਤੱਕ ਕੋਈ ਪੁਲਿਸ ਕਾਰਵਾਈ ਕੁਛ ਨਹੀਂ ਹੋਈ ਸਾਡੇ ਵੱਲੋਂ।
ਜੀ। ਕਿਹੜੇ ਥਾਣੇ 'ਚ ਕੰਪਲੇਂਟ ਕਰਾਈ ਸੀ?
ਸ਼ਿਮਲਾਪੁਰੀ ਥਾਣੇ ਦੇ ਵਿੱਚ ਕਹਿ ਰਹੇ ਸੀਗੇ ਜੀ, ਹੋਊਗੀ ਜੀ ਕਹਿੰਦੇ।
ਸ਼ਿਮਲਾਪੁਰੀ। ਓਕੇ, ਤੇ ਉਹ ਕੋਈ ਸੀਸੀਟੀਵੀ ਵਗੈਰਾ ਆਈ ਸਰ?
ਹਾਂਜੀ ਹਾਂਜੀ, ਉਹ ਹੈਗੀ ਜਿਹੜੀ ਹੈਗੀ ਜੀ, ਉਹਨਾਂ ਦੇ ਕੋਲ ਹੈ ਜੀ, ਹੋਟਲ ਵਾਲਿਆਂ ਦੇ ਕੋਲ ਹੈ ਅਤੇ ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੀ ਹੈ।
ਓਕੇ, ਤੇ ਕਿੰਨੇ ਕੁ ਲੋਕ ਸੀਗੇ, ਜਿਵੇਂ ਕੀ ਪਤਾ ਕੀ ਲੱਗਾ ਸਰ?
ਜਿਹੜਾ ਇੱਦਾਂ ਮਤਲਬ ਜਿੱਦਾਂ ਬੈਠੇ ਸੀਗੇ, ਜਿੱਦਾਂ ਸਾਰੇ ਫਰੰਟ ਦੇ ਵਿੱਚ ਬੈਠੇ ਸੀਗੇ, ਉਹ ਜਿਹੜੇ ਚੋਰ ਸੀਗੇ ਅਪਰੋਕਸੀਮੇਟਲੀ ਸਾਡੇ ਸਰਾਊਂਡਿੰਗ ਹੀ ਘੁੰਮ ਰਹੇ ਸੀਗੇ ਅਤੇ ਉਹ ਤਾਕ ਦੇ ਵਿੱਚ ਸੀਗੇ ਵੀ ਮਾੜਾ ਮੋਟਾ ਖੱਬੇ ਸੱਜੇ ਹੋਣ ਤਾਂ ਅਸੀਂ ਲੈ ਕੇ ਭੱਜੀਏ।
ਜੀ। ਓਕੇ।
ਉਹ ਇੱਕ ਜਿਹੜਾ ਚੋਰ ਸੀਗਾ, ਉਹ ਵੇਟਰ ਬਣ ਕੇ ਆਇਆ ਹੋਇਆ ਸੀ ਅੰਦਰ ਅਤੇ ਉਹ ਜਦੋਂ ਉਹਨੇ ਚੋਰੀ ਕਰਨੀ ਸੀਗੀ, ਉਹਨੂੰ ਮੌਕਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਹੋ ਸਕਦੀ ਆਸਾਨੀ ਨਾਲ।
ਓਕੇ।
ਉਹਨੇ ਫਟਾਫਟ ਆਪਣਾ ਕੋਟ ਉਤਾਰਿਆ, ਬੈਗ ਚੱਕਿਆ ਅਤੇ ਕੋਟ ਦੇ ਥੱਲੇ ਬੈਗ ਆਪਣਾ ਰੱਖ ਲਿੱਤਾ।
ਕਿੰਨੇ ਕੁ ਬੰਦੇ ਸੀਸੀਟੀਵੀ ਦੇ ਵਿੱਚ ਆਏ ਸਰ?
ਸੀਸੀਟੀਵੀ ਦੇ ਦੋ ਬੰਦੇ ਆਏ ਸੀਗੇ ਜੀ, ਦੋ ਬੰਦੇ।
ਦੋ ਬੰਦੇ, ਇੱਕ ਬੱਚਾ ਇੱਕ।
ਹਾਂ, ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਜਾਂਦੇ ਪਏ ਗਏ, ਉਦੋਂ ਤਿੰਨ ਬੰਦੇ ਸੀ, ਆਟੋ ਥਰੀ ਵੀਲਰ ਦੇ ਵਿੱਚੋਂ ਗਏ ਹੈਗੇ ਬੈਠ ਕੇ।
ਓਕੇ, ਆਟੋ ਦਾ ਨੰਬਰ ਵਗੈਰਾ ਆਇਆ ਸਰ?
ਨਹੀਂ ਜੀ, ਉਹ ਨਹੀਂ ਆਇਆ ਜੀ ਕੁਛ ਵੀ।
ਮਤਲਬ ਵਿਦਆਊਟ ਆਟੋ ਨੰਬਰ ਪਲੇਟ?
ਹਾਂਜੀ, ਵਿਦਆਊਟ ਨੰਬਰ ਪਲੇਟ ਉਹਨਾਂ ਦੇ।
ਤੇ ਐ ਪ੍ਰੋਫੈਸ਼ਨਲ ਲੱਗ ਰਹੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ, ਕੋਟ ਪੈਂਟ ਵਗੈਰਾ ਜਿਵੇਂ ਕਿ?
ਪੂਰੇ ਪ੍ਰੋਫੈਸ਼ਨਲ, ਹਾਂ। ਹਾਂਜੀ, ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ, ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ, ਪੂਰਾ ਗੈਸਟ ਦੇ ਵਿੱਚ ਐਨ ਇਨਵੋਲਵ ਹੋ ਗਿਆ। ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਵਾ।
ਜੀ।
ਅਤੇ ਉਹ ਪੂਰਾ ਆਪਣਾ ਸੀਗਾ, ਉਹ ਸਾਰਾ ਵਾਚ ਕਰ ਰਿਹਾ ਸੀ, ਸਾਰਾ ਦੇਖ ਕੇ ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋਇਆ ਵਾ।
ਓਕੇ। ਤੇ ਹੁਣ ਮੰਗ ਕੀ ਕਰਦੇ ਹੋ ਸਰ?
ਮੰਗ ਅਸੀਂ ਕਹਿੰਦੇ ਜੀ, ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਪੁਲਿਸ ਦਿਲਾਵੇ ਸਾਨੂੰ, ਸਾਡਾ ਇਹ ਮੰਗ ਹੈਗੀ ਸਾਡੀ।
ਪਰ ਜਿਵੇਂ ਤੁਸੀਂ ਦੱਸ ਰਹੇ ਹੋ 5 ਦਿਨ ਦੇ ਕਰੀਬ ਹੋ ਗਿਆ ਤੇ ਕਾਰਵਾਈ ਕਿਉਂ ਨਹੀਂ ਕਰਦੀ ਪਈ ਸਰ, ਕੀ ਲੱਗਦਾ ਤੁਹਾਨੂੰ?
ਇਹ ਤਾਂ ਹੁਣ ਪੁਲਿਸ ਹੀ ਦੱਸੇਗੀ ਜੀ ਕਾਰਵਾਈ ਕਿਉਂ ਨਹੀਂ ਮਤਲਬ ਹੋ ਰਹੀ ਹੈਗੀ। ਬਾਕੀ ਇਸ ਤਾਂ ਮੰਗ ਕਰਦੇ ਵੀ ਸਾਡਾ ਜੋ ਨੁਕਸਾਨ ਹੋਇਆ ਵਾ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਇਹੀ ਸਾਡੀ ਅਰਦਾਸ ਹੈਗੀ ਹੈ, ਰਿਕੁਐਸਟ ਹੈਗੀ।
ਹੋ ਜੇ ਨਹੀਂ ਕਾਰਵਾਈ ਹੁੰਦੀ ਤਾਂ ਫੇਰ ਕੀ ਕਰਨਾ?
ਫਿਰ ਅਸੀਂ ਸੀਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਉਹਨਾਂ ਨੂੰ ਅਰਦਾਸ ਲਾਵਾਂਗੇ ਕਿ ਵੀ ਸਾਡਾ ਕੰਮ ਇਹ ਕਰਵਾ ਕੇ ਦਿਓ ਸਾਡਾ।
ਤੁਹਾਡਾ?
ਮੇਰਾ ਨਾਮ ਵਿਕਾਸ ਅੱਗੜ ਹੈ ਜੀ।
ਵਿਕਾਸ ਜੀ, ਕੀ ਮਾਮਲਾ ਕੀ ਹੋਇਆ ਜੀ?
ਮੇਰੀ ਬੇਟੀ ਦੀ ਰਿੰਗ ਸੈਰਾਮਨੀ ਸੀਗੀ ਜੀ 29 ਨਵੰਬਰ ਦੀ, ਐਂਟੀਲੀਆ ਇਨ ਗਿੱਲ ਰੋਡ ਦੇ ਉੱਤੇ।
ਓਕੇ।
ਅਤੇ ਅਸੀਂ ਉੱਥੇ ਫੰਕਸ਼ਨ 'ਚ, ਮਤਲਬ ਮੇਰੇ ਵੱਲੋਂ ਫੰਕਸ਼ਨ ਸੀਗਾ ਅਤੇ ਸਾਡਾ ਉੱਥੇ ਪਰਸ ਚੋਰੀ ਹੋ ਗਿਆ।
ਜੀ। ਓਕੇ, ਕੀ ਸੀਗਾ ਕੀ ਸਰ ਉਹਦੇ 'ਚ?
ਪਰਸ ਦੇ ਵਿੱਚ ਜੀ ਕੈਸ਼ ਸੀਗਾ, ਜੁਐਲਰੀ ਸੀਗੀ ਜੀ ਅਤੇ ਆਈਫੋਨ ਸੀਗਾ ਜੀ।
ਜੀ। ਓਕੇ, ਕਿੰਨੇ ਕੁ ਅਮਾਊਂਟ ਹੋਏਗੀ?
ਹਾਂਜੀ, ਲਗਭਗ ਹੋਏਗੀ ਜੀ 4 ਕੁ ਲੱਖ ਰੁਪਏ ਦੇ ਕੋਲ ਅਮਾਊਂਟ ਹੋਏਗਾ, ਟੋਟਲ ਅਮਾਊਂਟ ਸਾਰੀ ਮਿਲਾ ਕੇ ਹੋਏਗੀ ਲਗਭਗ।
ਮਤਲਬ ਟੋਟਲ 4 4.5 ਲੱਖ ਦੇ।
ਹਾਂਜੀ, 4 4.5 ਲੱਖ ਰੁਪਏ ਹੋਏਗੀ ਸਾਰੀ ਅਮਾਊਂਟ ਸਾਡੀ।
ਓਕੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਦੋਂ ਦੀ ਘਟਨਾ ਇਹ?
ਇਹ 29 ਨਵੰਬਰ ਦੀ ਜੀ ਰਾਤ ਦੀ ਘਟਨਾ ਜੀ, 29 ਨਵੰਬਰ ਰਾਤ ਦਾ ਫੰਕਸ਼ਨ ਸੀ, ਇੰਟੀਲੀਆ ਇਨ ਗਿੱਲ ਰੋਡ 'ਤੇ ਜਿਹੜਾ ਹੈਗਾ।
5 ਦਿਨ ਹੋ ਗਏ ਤੇ ਤੁਸੀਂ ਕਹਿ ਰਹੇ ਹੋ ਕਾਰਵਾਈ ਵਗੈਰਾ ਕੀ ਹੋਇਆ?
ਨਹੀਂ, ਕੋਈ ਨਹੀਂ ਹੋਈ ਜੀ ਕਾਰਵਾਈ, ਕੁਛ ਨਹੀਂ ਹੋਈ, ਕੁਛ ਨਹੀਂ।
ਓਕੇ, ਕੰਪਲੇਂਟ ਵਗੈਰਾ ਕਰਾਈ ਸੀ ਤੁਸੀਂ?
ਹਾਂਜੀ, ਹੋਟਲ ਵਾਲੇ ਨੂੰ ਕਿਹਾ ਸੀਗਾ ਜੀ, ਉਹ ਕਹਿ ਰਹੇ ਜੀ ਅਸੀਂ ਕਰ ਦਿੰਦੇ ਹਾਂ ਜੀ, ਲੇਕਿਨ ਹਜੇ ਤੱਕ ਕੋਈ ਪੁਲਿਸ ਕਾਰਵਾਈ ਕੁਛ ਨਹੀਂ ਹੋਈ ਸਾਡੇ ਵੱਲੋਂ।
ਜੀ। ਕਿਹੜੇ ਥਾਣੇ 'ਚ ਕੰਪਲੇਂਟ ਕਰਾਈ ਸੀ?
ਸ਼ਿਮਲਾਪੁਰੀ ਥਾਣੇ ਦੇ ਵਿੱਚ ਕਹਿ ਰਹੇ ਸੀਗੇ ਜੀ ਹੋਊਗੀ ਜੀ ਕਹਿੰਦੇ।
ਸ਼ਿਮਲਾਪੁਰੀ। ਓਕੇ, ਤੇ ਉਹ ਕੋਈ ਸੀਸੀਟੀਵੀ ਵਗੈਰਾ ਆਈ ਸਰ?
ਹਾਂਜੀ ਹਾਂਜੀ, ਉਹ ਹੈਗੀ ਜਿਹੜੀ ਹੈਗੀ ਜੀ ਉਹਨਾਂ ਦੇ ਕੋਲ ਹੈ ਜੀ, ਹੋਟਲ ਵਾਲਿਆਂ ਦੇ ਕੋਲ ਹੈ, ਅਤੇ ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੀ ਹੈ।
ਓਕੇ, ਤੇ ਕਿੰਨੇ ਕੁ ਲੋਕ ਸੀਗੇ, ਜਿਵੇਂ ਕੀ ਪਤਾ ਕੀ ਲੱਗਾ ਸਰ?
ਜਿਹੜਾ ਇੱਦਾਂ ਮਤਲਬ ਜਿੱਦਾਂ ਬੈਠੇ ਸੀਗੇ, ਜਿੱਦਾਂ ਸਾਰੇ ਫਰੰਟ ਦੇ ਵਿੱਚ ਬੈਠੇ ਸੀਗੇ, ਉਹ ਜਿਹੜੇ ਚੋਰ ਸੀਗੇ ਅਪਰੋਕਸੀਮੇਟਲੀ ਸਾਡੇ ਸਰਾਊਂਡਿੰਗ ਹੀ ਘੁੰਮ ਰਹੇ ਸੀਗੇ ਅਤੇ ਉਹ ਤਾਕ ਦੇ ਵਿੱਚ ਸੀਗੇ ਵੀ ਮਾੜਾ ਮੋਟਾ ਖੱਬੇ ਸੱਜੇ ਹੋਣ ਤਾਂ ਅਸੀਂ ਲੈ ਕੇ ਭੱਜੀਏ।
ਜੀ। ਓਕੇ।
ਉਹ ਇੱਕ ਜਿਹੜਾ ਚੋਰ ਸੀਗਾ ਉਹ ਵੇਟਰ ਬਣ ਕੇ ਆਇਆ ਹੋਇਆ ਸੀ ਅੰਦਰ, ਅਤੇ ਉਹ ਜਦੋਂ ਉਹਨੇ ਚੋਰੀ ਕਰਨੀ ਸੀਗੀ, ਉਹਨੂੰ ਮੌਕਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਹੋ ਸਕਦੀ ਆਸਾਨੀ ਨਾਲ।
ਓਕੇ,
ਉਹਨੇ ਫਟਾਫਟ ਆਪਣਾ ਕੋਟ ਉਤਾਰਿਆ, ਬੈਗ ਚੱਕਿਆ ਅਤੇ ਕੋਟ ਦੇ ਥੱਲੇ ਬੈਗ ਆਪਣਾ ਰੱਖ ਲਿੱਤਾ।
ਕਿੰਨੇ ਕੁ ਬੰਦੇ ਸੀਸੀਟੀਵੀ ਦੇ ਵਿੱਚ ਆਏ ਸਰ?
ਸੀਸੀਟੀਵੀ ਦੇ ਦੋ ਬੰਦੇ ਆਏ ਸੀਗੇ ਜੀ, ਦੋ ਬੰਦੇ।
ਦੋ ਬੰਦੇ, ਇੱਕ ਬੱਚਾ ਇੱਕ।
ਹਾਂ, ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਜਾਂਦੇ ਪਏ ਗਏ, ਉਦੋਂ ਤਿੰਨ ਬੰਦੇ ਸੀ, ਆਟੋ 3 ਵੀਲਰ ਦੇ ਵਿੱਚੋਂ ਗਏ ਹੈਗੇ ਬੈਠ ਕੇ।
ਓਕੇ, ਆਟੋ ਦਾ ਨੰਬਰ ਵਗੈਰਾ ਆਇਆ ਸਰ?
ਨਹੀਂ ਜੀ, ਉਹ ਨਹੀਂ ਆਇਆ ਜੀ ਕੁਛ ਵੀ।
ਮਤਲਬ ਵਿਦਆਊਟ ਆਟੋ ਨੰਬਰ ਪਲੇਟ ਤੇ ਐ ਪ੍ਰੋਫੈਸ਼ਨਲ ਲੱਗ ਰਹੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ, ਕੋਟ ਪੈਂਟ ਵਗੈਰਾ ਜਿਵੇਂ ਕਿ।
ਹਾਂਜੀ, ਵਿਦਆਊਟ ਨੰਬਰ ਪਲੇਟ ਅੰਦਰ ਪੂਰੇ ਪ੍ਰੋਫੈਸ਼ਨਲ। ਹਾਂ ਹਾਂਜੀ ਹਾਂਜੀ, ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ, ਪੂਰਾ ਗੈਸਟ ਦੇ ਵਿੱਚ ਐਨ ਇਨਵੋਲਵ ਹੋ ਗਿਆ। ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਵਾ, ਅਤੇ ਉਹ ਪੂਰਾ ਆਪਣਾ ਸੀਗਾ, ਉਹ ਸਾਰਾ ਵਾਚ ਕਰ ਰਿਹਾ ਸੀ, ਸਾਰਾ ਦੇਖ ਕੇ ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋਇਆ ਵਾ।
ਜੀ। ਓਕੇ, ਤੇ ਹੁਣ ਮੰਗ ਕੀ ਕਰਦੇ ਹੋ ਸਰ?
ਮੰਗ ਅਸੀਂ ਕਹਿੰਦੇ ਜੀ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਪੁਲਿਸ ਦਿਲਾਵੇ ਸਾਨੂੰ, ਸਾਡਾ ਇਹ ਮੰਗ ਹੈਗੀ ਸਾਡੀ।
ਮਤਲਬ ਜਿਵੇਂ ਤੁਸੀਂ ਦੱਸ ਰਹੇ ਹੋ 5 ਦਿਨ ਦੇ ਕਰੀਬ ਹੋ ਗਿਆ ਤੇ ਕਾਰਵਾਈ ਕਿਉਂ ਨਹੀਂ ਕਰਦੀ ਪਈ ਸਰ? ਕੀ ਲੱਗਦਾ ਤੁਹਾਨੂੰ?
ਇਹ ਤਾਂ ਹੁਣ ਪੁਲਿਸ ਹੀ ਦੱਸੇਗੀ ਜੀ ਕਾਰਵਾਈ ਕਿਉਂ ਨਹੀਂ ਮਤਲਬ ਹੋ ਰਹੀ ਹੈਗੀ। ਬਾਕੀ ਇਸ ਤਾਂ ਮੰਗ ਕਰਦੇ ਵੀ ਸਾਡਾ ਜੋ ਨੁਕਸਾਨ ਹੋਇਆ ਵਾ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਇਹੀ ਸਾਡੀ ਅਰਦਾਸ ਹੈਗੀ ਹੈ, ਰਿਕੁਐਸਟ ਹੈ।
ਹੋ ਜੇ ਨਹੀਂ ਕਾਰਵਾਈ ਹੁੰਦੀ ਤਾਂ ਫੇਰ ਕੀ ਕਰਨਾ?
ਫਿਰ ਅਸੀਂ ਸੀਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਉਹਨਾਂ ਨੂੰ ਅਰਦਾਸ ਲਾਵਾਂਗੇ ਕਿ ਵੀ ਸਾਡਾ ਕੰਮ ਇਹ ਕਰਵਾ ਕੇ ਦਿਓ ਸਾਡਾ।